ਜਿਸ ਦਿਨ ਰਮਨਦੀਪ ਸਿੰਘ ਭਾਰਤ ਤੋਂ ਨਿਊਜ਼ੀਲੈਂਡ ਪੁੱਜਿਆ ਸੀ ਅਤੇ ਉਸਨੇ ਇੱਕ ਨਵੀਂ ਸ਼ੁਰੂਆਤ ਕੀਤੀ ਸੀ, ਤਾਂ ਉਸਦੇ ਮਾਪੇ ਬੇਹੱਦ ਚਿੰਤਿਤ ਸਨ, ਪਰ ਉਸਨੇ ਸਭ ਨੂੰ ਭਰੋਸਾ ਦਿੱਤਾ ਕਿ ਸਭ ਠੀਕ ਹੋ ਜਾਵੇਗਾ। ਉਸਨੇ ਦੱਸਿਆ ਕਿ ਉਸ ਦਾ ਨਵਾਂ ਦੇਸ਼ ਬਹੁਤ ਹੀ ਸੁਰੱਖਿਅਤ ਹੈ। ਤੁਸੀਂ ਜਰਾ ਇੱਥੇ ਦੀ ਅਪਰਾਧ ਦਰ ਤਾਂ ਦੇਖੋ। ਇਹ ਹੌਸਲਾ ਦਿੰਦਾ ਹੋਇਆ ਰਮਨਦੀਪ ਸਿੰਘ ਨਿਊਜ਼ੀਲੈਂਡ ਪੁੱਜ ਗਿਆ, ਪਰ ਉਸ ਨੂੰ ਕੁਝ ਸਮੇਂ ਬਾਅਦ ਹੀ ਦੋ ਸਿਰਫਿਰਿਆਂ ਨੇ ਬਿਨਾਂ ਕਿਸੇ ਵਜ੍ਹਾ ਦੇ ਕੁੱਟ-ਕੁੱਟ ਕੇ ਮਾਰ ਦਿੱਤਾ, ਜਦੋਂ ਉਹ ਵੈਸਟ ਆਕਲੈਂਡ ਰਿਜ਼ਰਵ ਨੂੰ ਬੰਦ ਕਰਨ ਲਈ ਜਾ ਰਿਹਾ ਸੀ, ਜੋ ਕਿ ਉਸ ਦੀ ਸੁਰੱਖਿਆ ਗਾਰਡ ਦੀ ਨੌਕਰੀ ਵਜੋਂ ਉਸ ਦਾ ਫਰਜ਼ ਸੀ। ਜਦੋਂ ਅੱਜ ਆਕਲੈਂਡ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਫੈਸਲਾ ਵਕੀਲਾਂ ਨੇ ਪੜ੍ਹ ਕੇ ਸੁਣਾਇਆ, ਤਾਂ ਰਮਨਦੀਪ ਸਿੰਘ ਦੀ ਭੈਣ ਫੁੱਟ-ਫੁੱਟ ਕੇ ਰੋਈ। ਉਸਨੇ ਕਿਹਾ, "ਉਹ ਮੇਰਾ ਸਭ ਤੋਂ ਚੰਗਾ ਦੋਸਤ ਸੀ, ਮੇਰਾ ਐਂਕਰ ਸੀ, ਮੇਰਾ ਗਾਈਡ ਸੀ।" ਭੈਣ ਦੀਆਂ ਇਹਨਾਂ ਭਾਵਨਾਵਾਂ ਨੂੰ ਦੇਖਣ ਤੋਂ ਬਾਅਦ ਜਸਟਿਸ ਜੈਫਰੀ ਵਿਨਿੰਗ ਨੇ ਫੈਸਲਾ ਸੁਣਾਇਆ। ਉਹਨਾਂ ਨੇ ਪੱਛਮੀ ਆਕਲੈਂਡ ਵਿੱਚ ਰਮਨਦੀਪ ਸਿੰਘ ਦੇ ਬੇਰਹਿਮੀ ਨਾਲ ਕਤਲ ਕਰਨ ਲਈ ਲੋਰੇਂਜ਼ੋ ਟੈਂਜ਼ੀਰਾ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ। ਇਸ ਦੌਰਾਨ ਜੱਜ ਨੇ ਕਿਹਾ, "ਮੈਂ ਮੰਨਦਾ ਹਾਂ ਕਿ ਸਿੰਘ ਦਾ ਕਤਲ ਬਹੁਤ ਬੇਰਹਿਮੀ ਨਾਲ ਕੀਤਾ ਗਿਆ ਹੈ। ਮਿਸਟਰ ਸਿੰਘ ਦਾ ਕਤਲ ਬਿਨਾਂ ਕਿਸੇ ਭੜਕਾਹਟ ਦੇ ਕੀਤਾ ਗਿਆ ਹੈ। ਉਹ ਤਾਂ ਸਿਰਫ ਆਪਣਾ ਕੰਮ ਕਰ ਰਿਹਾ ਸੀ।" ਜ਼ਿਕਰਯੋਗ ਹੈ ਕਿ ਇਹ ਕਤਲ ਦਸੰਬਰ 2023 ਦੇ ਵਿੱਚ ਹੋਇਆ ਸੀ, ਜਦੋਂ ਰਮਨਦੀਪ ਸਿੰਘ ਰਾਇਲ ਰਿਜ਼ਰਵ ਪਾਰਕ ਵਿੱਚ ਜਾ ਰਿਹਾ ਸੀ ਤਾਂ ਟੰਗੀਰਾ ਨੇ ਉਸ ਉੱਤੇ ਹਮਲਾ ਕਰ ਦਿੱਤਾ ਤੇ ਉਸ ਨੂੰ ਬੁਰੀ ਤਰ੍ਹਾਂ ਨਾਲ ਜ਼ਖਮੀ ਕਰ ਦਿੱਤਾ। ਉਸ ਤੋਂ ਬਾਅਦ ਉਹ ਜ਼ਖਮਾਂ ਦੀ ਤਾਬ ਨਾ ਸਹਿੰਦਾ ਹੋਇਆ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਅਦਾਲਤ ਵਿੱਚ ਟੰਗੀਰਾ ਨੇ ਮੰਨਿਆ ਕਿ ਉਸਨੇ ਰਮਨਦੀਪ ਸਿੰਘ ਦੀ ਹੱਤਿਆ ਕੀਤੀ ਹੈ। ਉਸ ਦੇ ਨਾਲ ਇੱਕ 17 ਸਾਲਾਂ ਦਾ ਨੌਜਵਾਨ ਵੀ ਸੀ, ਜੋ ਕਿ ਹਮਲੇ ਦੇ ਵਿੱਚ ਸ਼ਾਮਲ ਸੀ, ਪਰ ਅਦਾਲਤ ਨੇ ਉਸ ਨੂੰ ਮਾਨਸਿਕ ਤੌਰ ਤੇ ਮੁਕੱਦਮਾ ਚਲਾਉਣ ਯੋਗ ਨਹੀਂ ਮੰਨਿਆ। ਰਮਨਦੀਪ ਸਿੰਘ, ਜੋ ਕਿ ਪੰਜਾਬ ਦੇ ਕੋਟਲੀ ਸ਼ਾਹਪੁਰ ਤੋਂ 2018 ਦੇ ਵਿੱਚ ਵਿਦਿਆਰਥੀ ਵੀਜ਼ੇ ਤੇ ਨਿਊਜ਼ੀਲੈਂਡ ਪੁੱਜਾ ਸੀ, ਉਹ ਇੱਕ ਸੁਰੱਖਿਆ ਕੰਪਨੀ ਦੇ ਵਿੱਚ ਆਰਮਡ ਗਾਰਡ ਵਜੋਂ ਕੰਮ ਕਰਦਾ ਸੀ। ਭਾਈਚਾਰੇ ਨੇ ਇੱਕ ਫੰਡਰੇਜ਼ਰ ਮੁਹਿੰਮ ਰਾਹੀਂ ਲਗਭਗ $10,000 ਇਕੱਠੇ ਕਰਕੇ ਉਸ ਦੇ ਪਰਿਵਾਰ ਦੀ ਮਦਦ ਵੀ ਕੀਤੀ ਸੀ। ਉਸ ਦੇ ਪਰਿਵਾਰ ਅਤੇ ਦੋਸਤਾਂ ਨੇ ਦੱਸਿਆ ਕਿ ਰਮਨਦੀਪ ਸਿੰਘ ਬਹੁਤ ਵਧੀਆ ਮੁੰਡਾ ਸੀ। ਉਹ ਬਹੁਤ ਇਮਾਨਦਾਰੀ ਨਾਲ ਆਪਣਾ ਕੰਮ ਕਰਦਾ ਸੀ ਤੇ ਹਰ ਰੋਜ਼ ਇੱਥੇ ਦੀਆਂ ਗੱਲਾਂ ਪੰਜਾਬ 'ਚ ਆਪਣੀ ਮਾਂ ਨਾਲ ਸਾਂਝੀਆਂ ਵੀ ਕਰਿਆ ਕਰਦਾ ਸੀ। ਅਦਾਲਤ ਵਿੱਚ ਬਚਾਅ ਪੱਖ ਦੇ ਵਕੀਲ ਵਿਵੀਅਨ ਫੈਨ ਨੇ ਆਪਣੇ ਮੁਵੱਕਿਲ ਵੱਲੋਂ ਅਦਾਲਤ ਨੂੰ ਮੁਆਫੀ ਪੱਤਰ ਵੀ ਸੌਂਪਿਆ, ਪਰ ਜਸਟਿਸ ਵੈਨਿੰਗ ਨੇ ਸਹਿਮਤੀ ਪ੍ਰਗਟਾਈ ਕਿ ਉਸ ਦਾ ਪਛਤਾਵਾ ਪੱਤਰ ਨਕਲੀ ਲੱਗਦਾ ਹੈ। ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ ਹਮਲੇ ਨੂੰ ਰੋਕਣ ਲਈ ਮੌਕਾ ਸੀ, ਪਰ ਤੁਸੀਂ ਆਪਣੇ ਨਾਲ ਦੇ ਨੂੰ ਉਤਸ਼ਾਹਿਤ ਕੀਤਾ ਤੇ ਕੁੱਟਮਾਰ ਕਰਦੇ ਰਹੇ। ਜਸਟਿਸ ਵੈਨਿੰਗ ਨੇ ਟੰਗੀਰਾ ਨੂੰ ਕਿਹਾ ਕਿ ਤੁਸੀਂ ਸਰੀਰਕ ਤੌਰ ਤੇ ਬਹੁਤ ਰਿਸ਼ਟ-ਪੁਸ਼ਟ ਹੋ ਤੇ ਮ੍ਰਿਤਕ ਨੌਜਵਾਨ ਬਹੁਤ ਹੀ ਪਤਲਾ ਤੇ ਛੋਟੇ ਕੱਦ ਵਾਲਾ ਸੀ, ਪਰ ਫਿਰ ਵੀ ਤੁਸੀਂ ਉਸ ਤੇ ਰਹਿਮ ਨਹੀਂ ਕੀਤਾ। ਤੁਹਾਡੇ ਕੋਲ ਆਪਣੀ ਜ਼ਿੰਦਗੀ ਬਦਲਣ ਦਾ ਮੌਕਾ ਸੀ, ਪਰ ਤੁਸੀਂ ਅਸਫਲ ਰਹੇ।
ਜੱਜ ਨੇ ਕਿਹਾ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਸੀ ਕਿ ਮਿਸਟਰ ਸਿੰਘ ਵਿਰੁੱਧ ਹਿੰਸਾ ਅਤਿਅੰਤ ਅਤੇ ਅਸਵੀਕਾਰਨਯੋਗ ਸੀ। ਜਿਸ ਦਿਨ ਰਮਨਦੀਪ ਸਿੰਘ ਭਾਰਤ ਤੋਂ ਨਿਊਜ਼ੀਲੈਂਡ ਪੁੱਜਿਆ ਸੀ ਅਤੇ ਉਸਨੇ ਇੱਕ ਨਵੀਂ ਸ਼ੁਰੂਆਤ ਕੀਤੀ ਸੀ, ਤਾਂ ਉਸਦੇ ਮਾਪੇ ਬੇਹੱਦ ਚਿੰਤਿਤ ਸਨ, ਪਰ ਉਸਨੇ ਸਭ ਨੂੰ ਭਰੋਸਾ ਦਿੱਤਾ ਕਿ ਸਭ ਠੀਕ ਹੋ ਜਾਵੇਗਾ। ਉਸਨੇ ਦੱਸਿਆ ਕਿ ਉਸ ਦਾ ਨਵਾਂ ਦੇਸ਼ ਬਹੁਤ ਹੀ ਸੁਰੱਖਿਅਤ ਹੈ। ਤੁਸੀਂ ਜਰਾ ਇੱਥੇ ਦੀ ਅਪਰਾਧ ਦਰ ਤਾਂ ਦੇਖੋ। ਇਹ ਹੌਸਲਾ ਦਿੰਦਾ ਹੋਇਆ ਰਮਨਦੀਪ ਸਿੰਘ ਨਿਊਜ਼ੀਲੈਂਡ ਪੁੱਜ ਗਿਆ, ਪਰ ਉਸ ਨੂੰ ਕੁਝ ਸਮੇਂ ਬਾਅਦ ਹੀ ਦੋ ਸਿਰਫਿਰਿਆਂ ਨੇ ਬਿਨਾਂ ਕਿਸੇ ਵਜ੍ਹਾ ਦੇ ਕੁੱਟ-ਕੁੱਟ ਕੇ ਮਾਰ ਦਿੱਤਾ, ਜਦੋਂ ਉਹ ਵੈਸਟ ਆਕਲੈਂਡ ਰਿਜ਼ਰਵ ਨੂੰ ਬੰਦ ਕਰਨ ਲਈ ਜਾ ਰਿਹਾ ਸੀ, ਜੋ ਕਿ ਉਸ ਦੀ ਸੁਰੱਖਿਆ ਗਾਰਡ ਦੀ ਨੌਕਰੀ ਵਜੋਂ ਉਸ ਦਾ ਫਰਜ਼ ਸੀ। ਜਦੋਂ ਅੱਜ ਆਕਲੈਂਡ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਫੈਸਲਾ ਵਕੀਲਾਂ ਨੇ ਪੜ੍ਹ ਕੇ ਸੁਣਾਇਆ, ਤਾਂ ਰਮਨਦੀਪ ਸਿੰਘ ਦੀ ਭੈਣ ਫੁੱਟ-ਫੁੱਟ ਕੇ ਰੋਈ। ਉਸਨੇ ਕਿਹਾ, "ਉਹ ਮੇਰਾ ਸਭ ਤੋਂ ਚੰਗਾ ਦੋਸਤ ਸੀ, ਮੇਰਾ ਐਂਕਰ ਸੀ, ਮੇਰਾ ਗਾਈਡ ਸੀ।" ਭੈਣ ਦੀਆਂ ਇਹਨਾਂ ਭਾਵਨਾਵਾਂ ਨੂੰ ਦੇਖਣ ਤੋਂ ਬਾਅਦ ਜਸਟਿਸ ਜੈਫਰੀ ਵਿਨਿੰਗ ਨੇ ਫੈਸਲਾ ਸੁਣਾਇਆ। ਉਹਨਾਂ ਨੇ ਪੱਛਮੀ ਆਕਲੈਂਡ ਵਿੱਚ ਰਮਨਦੀਪ ਸਿੰਘ ਦੇ ਬੇਰਹਿਮੀ ਨਾਲ ਕਤਲ ਕਰਨ ਲਈ ਲੋਰੇਂਜ਼ੋ ਟੈਂਜ਼ੀਰਾ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ। ਇਸ ਦੌਰਾਨ ਜੱਜ ਨੇ ਕਿਹਾ, "ਮੈਂ ਮੰਨਦਾ ਹਾਂ ਕਿ ਸਿੰਘ ਦਾ ਕਤਲ ਬਹੁਤ ਬੇਰਹਿਮੀ ਨਾਲ ਕੀਤਾ ਗਿਆ ਹੈ। ਮਿਸਟਰ ਸਿੰਘ ਦਾ ਕਤਲ ਬਿਨਾਂ ਕਿਸੇ ਭੜਕਾਹਟ ਦੇ ਕੀਤਾ ਗਿਆ ਹੈ। ਉਹ ਤਾਂ ਸਿਰਫ ਆਪਣਾ ਕੰਮ ਕਰ ਰਿਹਾ ਸੀ।" ਜ਼ਿਕਰਯੋਗ ਹੈ ਕਿ ਇਹ ਕਤਲ ਦਸੰਬਰ 2023 ਦੇ ਵਿੱਚ ਹੋਇਆ ਸੀ, ਜਦੋਂ ਰਮਨਦੀਪ ਸਿੰਘ ਰਾਇਲ ਰਿਜ਼ਰਵ ਪਾਰਕ ਵਿੱਚ ਜਾ ਰਿਹਾ ਸੀ ਤਾਂ ਟੰਗੀਰਾ ਨੇ ਉਸ ਉੱਤੇ ਹਮਲਾ ਕਰ ਦਿੱਤਾ ਤੇ ਉਸ ਨੂੰ ਬੁਰੀ ਤਰ੍ਹਾਂ ਨਾਲ ਜ਼ਖਮੀ ਕਰ ਦਿੱਤਾ। ਉਸ ਤੋਂ ਬਾਅਦ ਉਹ ਜ਼ਖਮਾਂ ਦੀ ਤਾਬ ਨਾ ਸਹਿੰਦਾ ਹੋਇਆ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਅਦਾਲਤ ਵਿੱਚ ਟੰਗੀਰਾ ਨੇ ਮੰਨਿਆ ਕਿ ਉਸਨੇ ਰਮਨਦੀਪ ਸਿੰਘ ਦੀ ਹੱਤਿਆ ਕੀਤੀ ਹੈ। ਉਸ ਦੇ ਨਾਲ ਇੱਕ 17 ਸਾਲਾਂ ਦਾ ਨੌਜਵਾਨ ਵੀ ਸੀ, ਜੋ ਕਿ ਹਮਲੇ ਦੇ ਵਿੱਚ ਸ਼ਾਮਲ ਸੀ, ਪਰ ਅਦਾਲਤ ਨੇ ਉਸ ਨੂੰ ਮਾਨਸਿਕ ਤੌਰ ਤੇ ਮੁਕੱਦਮਾ ਚਲਾਉਣ ਯੋਗ ਨਹੀਂ ਮੰਨਿਆ। ਰਮਨਦੀਪ ਸਿੰਘ, ਜੋ ਕਿ ਪੰਜਾਬ ਦੇ ਕੋਟਲੀ ਸ਼ਾਹਪੁਰ ਤੋਂ 2018 ਦੇ ਵਿੱਚ ਵਿਦਿਆਰਥੀ ਵੀਜ਼ੇ ਤੇ ਨਿਊਜ਼ੀਲੈਂਡ ਪੁੱਜਾ ਸੀ। ਉਹ ਇੱਕ ਸੁਰੱਖਿਆ ਕੰਪਨੀ ਦੇ ਵਿੱਚ ਆਰਮਡ ਗਾਰਡ ਵਜੋਂ ਕੰਮ ਕਰਦਾ ਸੀ। ਭਾਈਚਾਰੇ ਨੇ ਇੱਕ ਫੰਡਰੇਜ਼ਰ ਮੁਹਿੰਮ ਰਾਹੀਂ ਲਗਭਗ $10,000 ਇਕੱਠੇ ਕਰਕੇ ਉਸ ਦੇ ਪਰਿਵਾਰ ਦੀ ਮਦਦ ਵੀ ਕੀਤੀ ਸੀ। ਉਸ ਦੇ ਪਰਿਵਾਰ ਅਤੇ ਦੋਸਤਾਂ ਨੇ ਦੱਸਿਆ ਕਿ ਰਮਨਦੀਪ ਸਿੰਘ ਬਹੁਤ ਵਧੀਆ ਮੁੰਡਾ ਸੀ। ਉਹ ਬਹੁਤ ਇਮਾਨਦਾਰੀ ਨਾਲ ਆਪਣਾ ਕੰਮ ਕਰਦਾ ਸੀ ਤੇ ਹਰ ਰੋਜ਼ ਇੱਥੇ ਦੀਆਂ ਗੱਲਾਂ ਪੰਜਾਬ 'ਚ ਆਪਣੀ ਮਾਂ ਨਾਲ ਸਾਂਝੀਆਂ ਵੀ ਕਰਿਆ ਕਰਦਾ ਸੀ। ਅਦਾਲਤ ਵਿੱਚ ਬਚਾਅ ਪੱਖ ਦੇ ਵਕੀਲ ਵਿਵੀਅਨ ਫੈਨ ਨੇ ਆਪਣੇ ਮੁਵੱਕਿਲ ਵੱਲੋਂ ਅਦਾਲਤ ਨੂੰ ਮੁਆਫੀ ਪੱਤਰ ਵੀ ਸੌਂਪਿਆ, ਪਰ ਜਸਟਿਸ ਵੈਨਿੰਗ ਨੇ ਸਹਿਮਤੀ ਪ੍ਰਗਟਾਈ ਕਿ ਉਸ ਦਾ ਪਛਤਾਵਾ ਪੱਤਰ ਨਕਲੀ ਲੱਗਦਾ ਹੈ।
ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ ਹਮਲੇ ਨੂੰ ਰੋਕਣ ਲਈ ਮੌਕਾ ਸੀ, ਪਰ ਤੁਸੀਂ ਆਪਣੇ ਨਾਲ ਦੇ ਨੂੰ ਉਤਸ਼ਾਹਿਤ ਕੀਤਾ ਤੇ ਕੁੱਟਮਾਰ ਕਰਦੇ ਰਹੇ। ਜਸਟਿਸ ਵੈਨਿੰਗ ਨੇ ਟੰਗੀਰਾ ਨੂੰ ਕਿਹਾ ਕਿ ਤੁਸੀਂ ਸਰੀਰਕ ਤੌਰ ਤੇ ਬਹੁਤ ਰਿਸ਼ਟ-ਪੁਸ਼ਟ ਹੋ ਤੇ ਮ੍ਰਿਤਕ ਨੌਜਵਾਨ ਬਹੁਤ ਹੀ ਪਤਲਾ ਤੇ ਛੋਟੇ ਕੱਦ ਵਾਲਾ ਸੀ, ਪਰ ਫਿਰ ਵੀ ਤੁਸੀਂ ਉਸ ਤੇ ਰਹਿਮ ਨਹੀਂ ਕੀਤਾ। ਤੁਹਾਡੇ ਕੋਲ ਆਪਣੀ ਜ਼ਿੰਦਗੀ ਬਦਲਣ ਦਾ ਮੌਕਾ ਸੀ, ਪਰ ਤੁਸੀਂ ਅਸਫਲ ਰਹੇ। ਜੱਜ ਨੇ ਕਿਹਾ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਸੀ ਕਿ ਮਿਸਟਰ ਸਿੰਘ ਵਿਰੁੱਧ ਹਿੰਸਾ ਅਤਿਅੰਤ ਅਤੇ ਅਸਵੀਕਾਰਨਯੋਗ ਸੀ। ਜਿਸ ਦਿਨ ਰਮਨਦੀਪ ਸਿੰਘ ਭਾਰਤ ਤੋਂ ਨਿਊਜ਼ੀਲੈਂਡ ਪੁੱਜਿਆ ਸੀ ਅਤੇ ਉਸਨੇ ਇੱਕ ਨਵੀਂ ਸ਼ੁਰੂਆਤ ਕੀਤੀ ਸੀ, ਤਾਂ ਉਸਦੇ ਮਾਪੇ ਬੇਹੱਦ ਚਿੰਤਿਤ ਸਨ, ਪਰ ਉਸਨੇ ਸਭ ਨੂੰ ਭਰੋਸਾ ਦਿੱਤਾ ਕਿ ਸਭ ਠੀਕ ਹੋ ਜਾਵੇਗਾ। ਉਸਨੇ ਦੱਸਿਆ ਕਿ ਉਸ ਦਾ ਨਵਾਂ ਦੇਸ਼ ਬਹੁਤ ਹੀ ਸੁਰੱਖਿਅਤ ਹੈ। ਤੁਸੀਂ ਜਰਾ ਇੱਥੇ ਦੀ ਅਪਰਾਧ ਦਰ ਤਾਂ ਦੇਖੋ। ਇਹ ਹੌਸਲਾ ਦਿੰਦਾ ਹੋਇਆ ਰਮਨਦੀਪ ਸਿੰਘ ਨਿਊਜ਼ੀਲੈਂਡ ਪੁੱਜ ਗਿਆ, ਪਰ ਉਸ ਨੂੰ ਕੁਝ ਸਮੇਂ ਬਾਅਦ ਹੀ ਦੋ ਸਿਰਫਿਰਿਆਂ ਨੇ ਬਿਨਾਂ ਕਿਸੇ ਵਜ੍ਹਾ ਦੇ ਕੁੱਟ-ਕੁੱਟ ਕੇ ਮਾਰ ਦਿੱਤਾ, ਜਦੋਂ ਉਹ ਵੈਸਟ ਆਕਲੈਂਡ ਰਿਜ਼ਰਵ ਨੂੰ ਬੰਦ ਕਰਨ ਲਈ ਜਾ ਰਿਹਾ ਸੀ, ਜੋ ਕਿ ਉਸ ਦੀ ਸੁਰੱਖਿਆ ਗਾਰਡ ਦੀ ਨੌਕਰੀ ਵਜੋਂ ਉਸ ਦਾ ਫਰਜ਼ ਸੀ। ਜਦੋਂ ਅੱਜ ਆਕਲੈਂਡ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਫੈਸਲਾ ਵਕੀਲਾਂ ਨੇ ਪੜ੍ਹ ਕੇ ਸੁਣਾਇਆ, ਤਾਂ ਰਮਨਦੀਪ ਸਿੰਘ ਦੀ ਭੈਣ ਫੁੱਟ-ਫੁੱਟ ਕੇ ਰੋਈ। ਉਸਨੇ ਕਿਹਾ, "ਉਹ ਮੇਰਾ ਸਭ ਤੋਂ ਚੰਗਾ ਦੋਸਤ ਸੀ, ਮੇਰਾ ਐਂਕਰ ਸੀ, ਮੇਰਾ ਗਾਈਡ ਸੀ।" ਭੈਣ ਦੀਆਂ ਇਹਨਾਂ ਭਾਵਨਾਵਾਂ ਨੂੰ ਦੇਖਣ ਤੋਂ ਬਾਅਦ ਜਸਟਿਸ ਜੈਫਰੀ ਵਿਨਿੰਗ ਨੇ ਫੈਸਲਾ ਸੁਣਾਇਆ। ਉਹਨਾਂ ਨੇ ਪੱਛਮੀ ਆਕਲੈਂਡ ਵਿੱਚ ਰਮਨਦੀਪ ਸਿੰਘ ਦੇ ਬੇਰਹਿਮੀ ਨਾਲ ਕਤਲ ਕਰਨ ਲਈ ਲੋਰੇਂਜ਼ੋ ਟੈਂਜ਼ੀਰਾ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ। ਇਸ ਦੌਰਾਨ ਜੱਜ ਨੇ ਕਿਹਾ, "ਮੈਂ ਮੰਨਦਾ ਹਾਂ ਕਿ ਸਿੰਘ ਦਾ ਕਤਲ ਬਹੁਤ ਬੇਰਹਿਮੀ ਨਾਲ ਕੀਤਾ ਗਿਆ ਹੈ। ਮਿਸਟਰ ਸਿੰਘ ਦਾ ਕਤਲ ਬਿਨਾਂ ਕਿਸੇ ਭੜਕਾਹਟ ਦੇ ਕੀਤਾ ਗਿਆ ਹੈ। ਉਹ ਤਾਂ ਸਿਰਫ ਆਪਣਾ ਕੰਮ ਕਰ ਰਿਹਾ ਸੀ।" ਜ਼ਿਕਰਯੋਗ ਹੈ ਕਿ ਇਹ ਕਤਲ ਦਸੰਬਰ 2023 ਦੇ ਵਿੱਚ ਹੋਇਆ ਸੀ, ਜਦੋਂ ਰਮਨਦੀਪ ਸਿੰਘ ਰਾਇਲ ਰਿਜ਼ਰਵ ਪਾਰਕ ਵਿੱਚ ਜਾ ਰਿਹਾ ਸੀ ਤਾਂ ਟੰਗੀਰਾ ਨੇ ਉਸ ਉੱਤੇ ਹਮਲਾ ਕਰ ਦਿੱਤਾ ਤੇ ਉਸ ਨੂੰ ਬੁਰੀ ਤਰ੍ਹਾਂ ਨਾਲ ਜ਼ਖਮੀ ਕਰ ਦਿੱਤਾ। ਉਸ ਤੋਂ ਬਾਅਦ ਉਹ ਜ਼ਖਮਾਂ ਦੀ ਤਾਬ ਨਾ ਸਹਿੰਦਾ ਹੋਇਆ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਅਦਾਲਤ ਵਿੱਚ ਟੰਗੀਰਾ ਨੇ ਮੰਨਿਆ ਕਿ ਉਸਨੇ ਰਮਨਦੀਪ ਸਿੰਘ ਦੀ ਹੱਤਿਆ ਕੀਤੀ ਹੈ। ਉਸ ਦੇ ਨਾਲ ਇੱਕ 17 ਸਾਲਾਂ ਦਾ ਨੌਜਵਾਨ ਵੀ ਸੀ, ਜੋ ਕਿ ਹਮਲੇ ਦੇ ਵਿੱਚ ਸ਼ਾਮਲ ਸੀ, ਪਰ ਅਦਾਲਤ ਨੇ ਉਸ ਨੂੰ ਮਾਨਸਿਕ ਤੌਰ ਤੇ ਮੁਕੱਦਮਾ ਚਲਾਉਣ ਯੋਗ ਨਹੀਂ ਮੰਨਿਆ। ਰਮਨਦੀਪ ਸਿੰਘ, ਜੋ ਕਿ ਪੰਜਾਬ ਦੇ ਕੋਟਲੀ ਸ਼ਾਹਪੁਰ ਤੋਂ 2018 ਦੇ ਵਿੱਚ ਵਿਦਿਆਰਥੀ ਵੀਜ਼ੇ ਤੇ ਨਿਊਜ਼ੀਲੈਂਡ ਪੁੱਜਾ ਸੀ, ਉਹ ਇੱਕ ਸੁਰੱਖਿਆ ਕੰਪਨੀ ਦੇ ਵਿੱਚ ਆਰਮਡ ਗਾਰਡ ਵਜੋਂ ਕੰਮ ਕਰਦਾ ਸੀ।
ਭਾਈਚਾਰੇ ਨੇ ਇੱਕ ਫੰਡਰੇਜ਼ਰ ਮੁਹਿੰਮ ਰਾਹੀਂ ਲਗਭਗ $10,000 ਇਕੱਠੇ ਕਰਕੇ ਉਸ ਦੇ ਪਰਿਵਾਰ ਦੀ ਮਦਦ ਵੀ ਕੀਤੀ ਸੀ। ਉਸ ਦੇ ਪਰਿਵਾਰ ਅਤੇ ਦੋਸਤਾਂ ਨੇ ਦੱਸਿਆ ਕਿ ਰਮਨਦੀਪ ਸਿੰਘ ਬਹੁਤ ਵਧੀਆ ਮੁੰਡਾ ਸੀ। ਉਹ ਬਹੁਤ ਇਮਾਨਦਾਰੀ ਨਾਲ ਆਪਣਾ ਕੰਮ ਕਰਦਾ ਸੀ ਤੇ ਹਰ ਰੋਜ਼ ਇੱਥੇ ਦੀਆਂ ਗੱਲਾਂ ਪੰਜਾਬ 'ਚ ਆਪਣੀ ਮਾਂ ਨਾਲ ਸਾਂਝੀਆਂ ਵੀ ਕਰਿਆ ਕਰਦਾ ਸੀ। ਅਦਾਲਤ ਵਿੱਚ ਬਚਾਅ ਪੱਖ ਦੇ ਵਕੀਲ ਵਿਵੀਅਨ ਫੈਨ ਨੇ ਆਪਣੇ ਮੁਵੱਕਿਲ ਵੱਲੋਂ ਅਦਾਲਤ ਨੂੰ ਮੁਆਫ਼ੀ ਪੱਤਰ ਵੀ ਸੌਂਪਿਆ, ਪਰ ਜਸਟਿਸ ਵੈਨਿੰਗ ਨੇ ਸਹਿਮਤੀ ਪ੍ਰਗਟਾਈ ਕਿ ਉਸ ਦਾ ਪਛਤਾਵਾ ਪੱਤਰ ਨਕਲੀ ਲੱਗਦਾ ਹੈ। ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ ਹਮਲੇ ਨੂੰ ਰੋਕਣ ਲਈ ਮੌਕਾ ਸੀ, ਪਰ ਤੁਸੀਂ ਆਪਣੇ ਨਾਲ ਦੇ ਨੂੰ ਉਤਸ਼ਾਹਿਤ ਕੀਤਾ ਤੇ ਕੁੱਟਮਾਰ ਕਰਦੇ ਰਹੇ। ਜਸਟਿਸ ਵੈਨਿੰਗ ਨੇ ਟੰਗੀਰਾ ਨੂੰ ਕਿਹਾ ਕਿ ਤੁਸੀਂ ਸਰੀਰਕ ਤੌਰ ਤੇ ਬਹੁਤ ਰਿਸ਼ਟ-ਪੁਸ਼ਟ ਹੋ ਤੇ ਮ੍ਰਿਤਕ ਨੌਜਵਾਨ ਬਹੁਤ ਹੀ ਪਤਲਾ ਤੇ ਛੋਟੇ ਕੱਦ ਵਾਲਾ ਸੀ, ਪਰ ਫਿਰ ਵੀ ਤੁਸੀਂ ਉਸ ਤੇ ਰਹਿਮ ਨਹੀਂ ਕੀਤਾ। ਤੁਹਾਡੇ ਕੋਲ ਆਪਣੀ ਜ਼ਿੰਦਗੀ ਬਦਲਣ ਦਾ ਮੌਕਾ ਸੀ, ਪਰ ਤੁਸੀਂ ਅਸਫਲ ਰਹੇ। ਜੱਜ ਨੇ ਕਿਹਾ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਸੀ ਕਿ ਮਿਸਟਰ ਸਿੰਘ ਵਿਰੁੱਧ ਹਿੰਸਾ ਅਤਿਅੰਤ ਅਤੇ ਅਸਵੀਕਾਰਨਯੋਗ ਸੀ। ਜਿਸ ਦਿਨ ਰਮਨਦੀਪ ਸਿੰਘ ਭਾਰਤ ਤੋਂ ਨਿਊਜ਼ੀਲੈਂਡ ਪੁੱਜਿਆ ਸੀ ਅਤੇ ਉਸਨੇ ਇੱਕ ਨਵੀਂ ਸ਼ੁਰੂਆਤ ਕੀਤੀ ਸੀ, ਤਾਂ ਉਸਦੇ ਮਾਪੇ ਬੇਹੱਦ ਚਿੰਤਿਤ ਸਨ, ਪਰ ਉਸਨੇ ਸਭ ਨੂੰ ਭਰੋਸਾ ਦਿੱਤਾ ਕਿ ਸਭ ਠੀਕ ਹੋ ਜਾਵੇਗਾ। ਉਸਨੇ ਦੱਸਿਆ ਕਿ ਉਸਦਾ ਨਵਾਂ ਦੇਸ਼ ਬਹੁਤ ਹੀ ਸੁਰੱਖਿਅਤ ਹੈ। ਤੁਸੀਂ ਜਰਾ ਇੱਥੇ ਦੀ ਅਪਰਾਧ ਦਰ ਤਾਂ ਦੇਖੋ। ਇਹ ਹੌਸਲਾ ਦਿੰਦਾ ਹੋਇਆ ਰਮਨਦੀਪ ਸਿੰਘ ਨਿਊਜ਼ੀਲੈਂਡ ਪੁੱਜ ਗਿਆ, ਪਰ ਉਸ ਨੂੰ ਕੁਝ ਸਮੇਂ ਬਾਅਦ ਹੀ ਦੋ ਸਿਰਫਿਰਿਆਂ ਨੇ ਬਿਨਾਂ ਕਿਸੇ ਵਜ੍ਹਾ ਦੇ ਕੁੱਟ-ਕੁੱਟ ਕੇ ਮਾਰ ਦਿੱਤਾ, ਜਦੋਂ ਉਹ ਵੈਸਟ ਆਕਲੈਂਡ ਰਿਜ਼ਰਵ ਨੂੰ ਬੰਦ ਕਰਨ ਲਈ ਜਾ ਰਿਹਾ ਸੀ, ਜੋ ਕਿ ਉਸ ਦੀ ਸੁਰੱਖਿਆ ਗਾਰਡ ਦੀ ਨੌਕਰੀ ਵਜੋਂ ਉਸ ਦਾ ਫਰਜ਼ ਸੀ। ਜਦੋਂ ਅੱਜ ਆਕਲੈਂਡ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਫੈਸਲਾ ਵਕੀਲਾਂ ਨੇ ਪੜ੍ਹ ਕੇ ਸੁਣਾਇਆ, ਤਾਂ ਰਮਨਦੀਪ ਸਿੰਘ ਦੀ ਭੈਣ ਫੁੱਟ-ਫੁੱਟ ਕੇ ਰੋਈ। ਉਸਨੇ ਕਿਹਾ, "ਉਹ ਮੇਰਾ ਸਭ ਤੋਂ ਚੰਗਾ ਦੋਸਤ ਸੀ, ਮੇਰਾ ਐਂਕਰ ਸੀ, ਮੇਰਾ ਗਾਈਡ ਸੀ।" ਭੈਣ ਦੀਆਂ ਇਹਨਾਂ ਭਾਵਨਾਵਾਂ ਨੂੰ ਦੇਖਣ ਤੋਂ ਬਾਅਦ ਜਸਟਿਸ ਜੈਫਰੀ ਵਿਨਿੰਗ ਨੇ ਫੈਸਲਾ ਸੁਣਾਇਆ। ਉਹਨਾਂ ਨੇ ਪੱਛਮੀ ਆਕਲੈਂਡ ਵਿੱਚ ਰਮਨਦੀਪ ਸਿੰਘ ਦੇ ਬੇਰਹਿਮੀ ਨਾਲ ਕਤਲ ਕਰਨ ਲਈ ਲੋਰੇਂਜ਼ੋ ਟੈਂਜ਼ੀਰਾ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ। ਇਸ ਦੌਰਾਨ ਜੱਜ ਨੇ ਕਿਹਾ, "ਮੈਂ ਮੰਨਦਾ ਹਾਂ ਕਿ ਸਿੰਘ ਦਾ ਕਤਲ ਬਹੁਤ ਬੇਰਹਿਮੀ ਨਾਲ ਕੀਤਾ ਗਿਆ ਹੈ। ਮਿਸਟਰ ਸਿੰਘ ਦਾ ਕਤਲ ਬਿਨਾਂ ਕਿਸੇ ਭੜਕਾਹਟ ਦੇ ਕੀਤਾ ਗਿਆ ਹੈ। ਉਹ ਤਾਂ ਸਿਰਫ ਆਪਣਾ ਕੰਮ ਕਰ ਰਿਹਾ ਸੀ।" ਜ਼ਿਕਰਯੋਗ ਹੈ ਕਿ ਇਹ ਕਤਲ ਦਸੰਬਰ 2023 ਦੇ ਵਿੱਚ ਹੋਇਆ ਸੀ, ਜਦੋਂ ਰਮਨਦੀਪ ਸਿੰਘ ਰਾਇਲ ਰਿਜ਼ਰਵ ਪਾਰਕ ਵਿੱਚ ਜਾ ਰਿਹਾ ਸੀ ਤਾਂ ਟੰਗੀਰਾ ਨੇ ਉਸ ਉੱਤੇ ਹਮਲਾ ਕਰ ਦਿੱਤਾ ਤੇ ਉਸ ਨੂੰ ਬੁਰੀ ਤਰ੍ਹਾਂ ਨਾਲ ਜ਼ਖਮੀ ਕਰ ਦਿੱਤਾ।
ਉਸ ਤੋਂ ਬਾਅਦ ਉਹ ਜ਼ਖਮਾਂ ਦੀ ਤਾਬ ਨਾ ਸਹਿੰਦਾ ਹੋਇਆ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਅਦਾਲਤ ਵਿੱਚ ਟੰਗੀਰਾ ਨੇ ਮੰਨਿਆ ਕਿ ਉਸਨੇ ਰਮਨਦੀਪ ਸਿੰਘ ਦੀ ਹੱਤਿਆ ਕੀਤੀ ਹੈ। ਉਸ ਦੇ ਨਾਲ ਇੱਕ 17 ਸਾਲਾਂ ਦਾ ਨੌਜਵਾਨ ਵੀ ਸੀ, ਜੋ ਕਿ ਹਮਲੇ ਦੇ ਵਿੱਚ ਸ਼ਾਮਲ ਸੀ, ਪਰ ਅਦਾਲਤ ਨੇ ਉਸ ਨੂੰ ਮਾਨਸਿਕ ਤੌਰ ਤੇ ਮੁਕੱਦਮਾ ਚਲਾਉਣ ਯੋਗ ਨਹੀਂ ਮੰਨਿਆ। ਰਮਨਦੀਪ ਸਿੰਘ, ਜੋ ਕਿ ਪੰਜਾਬ ਦੇ ਕੋਟਲੀ ਸ਼ਾਹਪੁਰ ਤੋਂ 2018 ਦੇ ਵਿੱਚ ਵਿਦਿਆਰਥੀ ਵੀਜ਼ੇ ਤੇ ਨਿਊਜ਼ੀਲੈਂਡ ਪੁੱਜਾ ਸੀ। ਉਹ ਇੱਕ ਸੁਰੱਖਿਆ ਕੰਪਨੀ ਦੇ ਵਿੱਚ ਆਰਮਡ ਗਾਰਡ ਵਜੋਂ ਕੰਮ ਕਰਦਾ ਸੀ। ਭਾਈਚਾਰੇ ਨੇ ਇੱਕ ਫੰਡਰੇਜ਼ਰ ਮੁਹਿੰਮ ਰਾਹੀਂ ਲਗਭਗ $10,000 ਇਕੱਠੇ ਕਰਕੇ ਉਸ ਦੇ ਪਰਿਵਾਰ ਦੀ ਮਦਦ ਵੀ ਕੀਤੀ ਸੀ। ਉਸ ਦੇ ਪਰਿਵਾਰ ਅਤੇ ਦੋਸਤਾਂ ਨੇ ਦੱਸਿਆ ਕਿ ਰਮਨਦੀਪ ਸਿੰਘ ਬਹੁਤ ਵਧੀਆ ਮੁੰਡਾ ਸੀ। ਉਹ ਬਹੁਤ ਇਮਾਨਦਾਰੀ ਨਾਲ ਆਪਣਾ ਕੰਮ ਕਰਦਾ ਸੀ ਤੇ ਹਰ ਰੋਜ਼ ਇੱਥੇ ਦੀਆਂ ਗੱਲਾਂ ਪੰਜਾਬ 'ਚ ਆਪਣੀ ਮਾਂ ਨਾਲ ਸਾਂਝੀਆਂ ਵੀ ਕਰਿਆ ਕਰਦਾ ਸੀ। ਅਦਾਲਤ ਵਿੱਚ ਬਚਾਅ ਪੱਖ ਦੇ ਵਕੀਲ ਵਿਵੀਅਨ ਫੈਨ ਨੇ ਆਪਣੇ ਮੁਵੱਕਿਲ ਵੱਲੋਂ ਅਦਾਲਤ ਨੂੰ ਮੁਆਫ਼ੀ ਪੱਤਰ ਵੀ ਸੌਂਪਿਆ, ਪਰ ਜਸਟਿਸ ਵੈਨਿੰਗ ਨੇ ਸਹਿਮਤੀ ਪ੍ਰਗਟਾਈ ਕਿ ਉਸ ਦਾ ਪਛਤਾਵਾ ਪੱਤਰ ਨਕਲੀ ਲੱਗਦਾ ਹੈ। ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ ਹਮਲੇ ਨੂੰ ਰੋਕਣ ਲਈ ਮੌਕਾ ਸੀ, ਪਰ ਤੁਸੀਂ ਆਪਣੇ ਨਾਲ ਦੇ ਨੂੰ ਉਤਸ਼ਾਹਿਤ ਕੀਤਾ ਤੇ ਕੁੱਟਮਾਰ ਕਰਦੇ ਰਹੇ। ਜਸਟਿਸ ਵੈਨਿੰਗ ਨੇ ਟੰਗੀਰਾ ਨੂੰ ਕਿਹਾ ਕਿ ਤੁਸੀਂ ਸਰੀਰਕ ਤੌਰ ਤੇ ਬਹੁਤ ਰਿਸ਼ਟ-ਪੁਸ਼ਟ ਹੋ ਤੇ ਮ੍ਰਿਤਕ ਨੌਜਵਾਨ ਬਹੁਤ ਹੀ ਪਤਲਾ ਤੇ ਛੋਟੇ ਕੱਦ ਵਾਲਾ ਸੀ, ਪਰ ਫਿਰ ਵੀ ਤੁਸੀਂ ਉਸ ਤੇ ਰਹਿਮ ਨਹੀਂ ਕੀਤਾ। ਤੁਹਾਡੇ ਕੋਲ ਆਪਣੀ ਜ਼ਿੰਦਗੀ ਬਦਲਣ ਦਾ ਮੌਕਾ ਸੀ, ਪਰ ਤੁਸੀਂ ਅਸਫਲ ਰਹੇ। ਜੱਜ ਨੇ ਕਿਹਾ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਸੀ ਕਿ ਮਿਸਟਰ ਸਿੰਘ ਵਿਰੁੱਧ ਹਿੰਸਾ ਅਤਿਅੰਤ ਅਤੇ ਅਸਵੀਕਾਰਨਯੋਗ ਸੀ। ਜਿਸ ਦਿਨ ਰਮਨਦੀਪ ਸਿੰਘ ਭਾਰਤ ਤੋਂ ਨਿਊਜ਼ੀਲੈਂਡ ਪੁੱਜਿਆ ਸੀ ਅਤੇ ਉਸਨੇ ਇੱਕ ਨਵੀਂ ਸ਼ੁਰੂਆਤ ਕੀਤੀ ਸੀ, ਤਾਂ ਉਸਦੇ ਮਾਪੇ ਬੇਹੱਦ ਚਿੰਤਿਤ ਸਨ, ਪਰ ਉਸਨੇ ਸਭ ਨੂੰ ਭਰੋਸਾ ਦਿੱਤਾ ਕਿ ਸਭ ਠੀਕ ਹੋ ਜਾਵੇਗਾ। ਉਸਨੇ ਦੱਸਿਆ ਕਿ ਉਸ ਦਾ ਨਵਾਂ ਦੇਸ਼ ਬਹੁਤ ਹੀ ਸੁਰੱਖਿਅਤ ਹੈ। ਤੁਸੀਂ ਜਰਾ ਇੱਥੇ ਦੀ ਅਪਰਾਧ ਦਰ ਤਾਂ ਦੇਖੋ। ਇਹ ਹੌਸਲਾ ਦਿੰਦਾ ਹੋਇਆ ਰਮਨਦੀਪ ਸਿੰਘ ਨਿਊਜ਼ੀਲੈਂਡ ਪੁੱਜ ਗਿਆ, ਪਰ ਉਸ ਨੂੰ ਕੁਝ ਸਮੇਂ ਬਾਅਦ ਹੀ ਦੋ ਸਿਰਫਿਰਿਆਂ ਨੇ ਬਿਨਾਂ ਕਿਸੇ ਵਜ੍ਹਾ ਦੇ ਕੁੱਟ-ਕੁੱਟ ਕੇ ਮਾਰ ਦਿੱਤਾ, ਜਦੋਂ ਉਹ ਵੈਸਟ ਆਕਲੈਂਡ ਰਿਜ਼ਰਵ ਨੂੰ ਬੰਦ ਕਰਨ ਲਈ ਜਾ ਰਿਹਾ ਸੀ, ਜੋ ਕਿ ਉਸ ਦੀ ਸੁਰੱਖਿਆ ਗਾਰਡ ਦੀ ਨੌਕਰੀ ਵਜੋਂ ਉਸ ਦਾ ਫਰਜ਼ ਸੀ। ਜਦੋਂ ਅੱਜ ਆਕਲੈਂਡ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਫੈਸਲਾ ਵਕੀਲਾਂ ਨੇ ਪੜ੍ਹ ਕੇ ਸੁਣਾਇਆ, ਤਾਂ ਰਮਨਦੀਪ ਸਿੰਘ ਦੀ ਭੈਣ ਫੁੱਟ-ਫੁੱਟ ਕੇ ਰੋਈ। ਉਸਨੇ ਕਿਹਾ, "ਉਹ ਮੇਰਾ ਸਭ ਤੋਂ ਚੰਗਾ ਦੋਸਤ ਸੀ, ਮੇਰਾ ਐਂਕਰ ਸੀ, ਮੇਰਾ ਗਾਈਡ ਸੀ।" ਭੈਣ ਦੀਆਂ ਇਹਨਾਂ ਭਾਵਨਾਵਾਂ ਨੂੰ ਦੇਖਣ ਤੋਂ ਬਾਅਦ ਜਸਟਿਸ ਜੈਫਰੀ ਵਿਨਿੰਗ ਨੇ ਫੈਸਲਾ ਸੁਣਾਇਆ। ਉਹਨਾਂ ਨੇ ਪੱਛਮੀ ਆਕਲੈਂਡ ਵਿੱਚ ਰਮਨਦੀਪ ਸਿੰਘ ਦੇ ਬੇਰਹਿਮੀ ਨਾਲ ਕਤਲ ਕਰਨ ਲਈ ਲੋਰੇਂਜ਼ੋ ਟੈਂਜ਼ੀਰਾ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ। ਇਸ ਦੌਰਾਨ ਜੱਜ ਨੇ ਕਿਹਾ, "ਮੈਂ ਮੰਨਦਾ ਹਾਂ ਕਿ ਸਿੰਘ ਦਾ ਕਤਲ ਬਹੁਤ ਬੇਰਹਿਮੀ ਨਾਲ ਕੀਤਾ ਗਿਆ ਹੈ। ਮਿਸਟਰ ਸਿੰਘ ਦਾ ਕਤਲ ਬਿਨਾਂ ਕਿਸੇ ਭੜਕਾਹਟ ਦੇ ਕੀਤਾ ਗਿਆ ਹੈ। ਉਹ ਤਾਂ ਸਿਰਫ ਆਪਣਾ ਕੰਮ ਕਰ ਰਿਹਾ ਸੀ।" ਜ਼ਿਕਰਯੋਗ ਹੈ ਕਿ ਇਹ ਕਤਲ ਦਸੰਬਰ 2023 ਦੇ ਵਿੱਚ ਹੋਇਆ ਸੀ, ਜਦੋਂ ਰਮਨਦੀਪ ਸਿੰਘ ਰਾਇਲ ਰਿਜ਼ਰਵ ਪਾਰਕ ਵਿੱਚ ਜਾ ਰਿਹਾ ਸੀ ਤਾਂ ਟੰਗੀਰਾ ਨੇ ਉਸ ਉੱਤੇ ਹਮਲਾ ਕਰ ਦਿੱਤਾ ਤੇ ਉਸ ਨੂੰ ਬੁਰੀ ਤਰ੍ਹਾਂ ਨਾਲ ਜ਼ਖਮੀ ਕਰ ਦਿੱਤਾ। ਉਸ ਤੋਂ ਬਾਅਦ ਉਹ ਜ਼ਖਮਾਂ ਦੀ ਤਾਬ ਨਾ ਸਹਿੰਦਾ ਹੋਇਆ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਅਦਾਲਤ ਵਿੱਚ ਟੰਗੀਰਾ ਨੇ ਮੰਨਿਆ ਕਿ ਉਸਨੇ ਰਮਨਦੀਪ ਸਿੰਘ ਦੀ ਹੱਤਿਆ ਕੀਤੀ ਹੈ। ਉਸ ਦੇ ਨਾਲ ਇੱਕ 17 ਸਾਲਾਂ ਦਾ ਨੌਜਵਾਨ ਵੀ ਸੀ, ਜੋ ਕਿ ਹਮਲੇ ਦੇ ਵਿੱਚ ਸ਼ਾਮਲ ਸੀ, ਪਰ ਅਦਾਲਤ ਨੇ ਉਸ ਨੂੰ ਮਾਨਸਿਕ ਤੌਰ ਤੇ ਮੁਕੱਦਮਾ ਚਲਾਉਣ ਯੋਗ ਨਹੀਂ ਮੰਨਿਆ। ਰਮਨਦੀਪ ਸਿੰਘ, ਜੋ ਕਿ ਪੰਜਾਬ ਦੇ ਕੋਟਲੀ ਸ਼ਾਹਪੁਰ ਤੋਂ 2018 ਦੇ ਵਿੱਚ ਵਿਦਿਆਰਥੀ ਵੀਜ਼ੇ ਤੇ ਨਿਊਜ਼ੀਲੈਂਡ ਪੁੱਜਾ ਸੀ। ਉਹ ਇੱਕ ਸੁਰੱਖਿਆ ਕੰਪਨੀ ਦੇ ਵਿੱਚ ਆਰਮਡ ਗਾਰਡ ਵਜੋਂ ਕੰਮ ਕਰਦਾ ਸੀ। ਭਾਈਚਾਰੇ ਨੇ ਇੱਕ ਫੰਡਰੇਜ਼ਰ ਮੁਹਿੰਮ ਰਾਹੀਂ ਲਗਭਗ $10,000 ਇਕੱਠੇ ਕਰਕੇ ਉਸ ਦੇ ਪਰਿਵਾਰ ਦੀ ਮਦਦ ਵੀ ਕੀਤੀ ਸੀ। ਉਸ ਦੇ ਪਰਿਵਾਰ ਅਤੇ ਦੋਸਤਾਂ ਨੇ ਦੱਸਿਆ ਕਿ ਰਮਨਦੀਪ ਸਿੰਘ ਬਹੁਤ ਵਧੀਆ ਮੁੰਡਾ ਸੀ। ਉਹ ਬਹੁਤ ਇਮਾਨਦਾਰੀ ਨਾਲ ਆਪਣਾ ਕੰਮ ਕਰਦਾ ਸੀ ਤੇ ਹਰ ਰੋਜ਼ ਇੱਥੇ ਦੀਆਂ ਗੱਲਾਂ ਪੰਜਾਬ 'ਚ ਆਪਣੀ ਮਾਂ ਨਾਲ ਸਾਂਝੀਆਂ ਵੀ ਕਰਿਆ ਕਰਦਾ ਸੀ। ਅਦਾਲਤ ਵਿੱਚ ਬਚਾਅ ਪੱਖ ਦੇ ਵਕੀਲ ਵਿਵੀਅਨ ਫੈਨ ਨੇ ਆਪਣੇ ਮੁਵੱਕਿਲ ਵੱਲੋਂ ਅਦਾਲਤ ਨੂੰ ਮੁਆਫ਼ੀ ਪੱਤਰ ਵੀ ਸੌਂਪਿਆ, ਪਰ ਜਸਟਿਸ ਵੈਨਿੰਗ ਨੇ ਸਹਿਮਤੀ ਪ੍ਰਗਟਾਈ ਕਿ ਉਸ ਦਾ ਪਛਤਾਵਾ ਪੱਤਰ ਨਕਲੀ ਲੱਗਦਾ ਹੈ। ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ ਹਮਲੇ ਨੂੰ ਰੋਕਣ ਲਈ ਮੌਕਾ ਸੀ, ਪਰ ਤੁਸੀਂ ਆਪਣੇ ਨਾਲ ਦੇ ਨੂੰ ਉਤਸ਼ਾਹਿਤ ਕੀਤਾ ਤੇ ਕੁੱਟਮਾਰ ਕਰਦੇ ਰਹੇ। ਜਸਟਿਸ ਵੈਨਿੰਗ ਨੇ ਟੰਗੀਰਾ ਨੂੰ ਕਿਹਾ ਕਿ ਤੁਸੀਂ ਸਰੀਰਕ ਤੌਰ ਤੇ ਬਹੁਤ ਰਿਸ਼ਟ-ਪੁਸ਼ਟ ਹੋ ਤੇ ਮ੍ਰਿਤਕ ਨੌਜਵਾਨ ਬਹੁਤ ਹੀ ਪਤਲਾ ਤੇ ਛੋਟੇ ਕੱਦ ਵਾਲਾ ਸੀ, ਪਰ ਫਿਰ ਵੀ ਤੁਸੀਂ ਉਸ ਤੇ ਰਹਿਮ ਨਹੀਂ ਕੀਤਾ। ਤੁਹਾਡੇ ਕੋਲ ਆਪਣੀ ਜ਼ਿੰਦਗੀ ਬਦਲਣ ਦਾ ਮੌਕਾ ਸੀ, ਪਰ ਤੁਸੀਂ ਅਸਫਲ ਰਹੇ। ਜੱਜ ਨੇ ਕਿਹਾ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਸੀ ਕਿ ਮਿਸਟਰ ਸਿੰਘ ਵਿਰੁੱਧ ਹਿੰਸਾ ਅਤਿਅੰਤ ਅਤੇ ਅਸਵੀਕਾਰਨਯੋਗ ਸੀ। ਜਿਸ ਦਿਨ ਰਮਨਦੀਪ ਸਿੰਘ ਭਾਰਤ ਤੋਂ ਨਿਊਜ਼ੀਲੈਂਡ ਪੁੱਜਿਆ ਸੀ ਅਤੇ ਉਸਨੇ ਇੱਕ ਨਵੀਂ ਸ਼ੁਰੂਆਤ ਕੀਤੀ ਸੀ, ਤਾਂ ਉਸਦੇ ਮਾਪੇ ਬੇਹੱਦ ਚਿੰਤਿਤ ਸਨ, ਪਰ ਉਸਨੇ ਸਭ ਨੂੰ ਭਰੋਸਾ ਦਿੱਤਾ ਕਿ ਸਭ ਠੀਕ ਹੋ ਜਾਵੇਗਾ। ਉਸਨੇ ਦੱਸਿਆ ਕਿ ਉਸਦਾ ਨਵਾਂ ਦੇਸ਼ ਬਹੁਤ ਹੀ ਸੁਰੱਖਿਅਤ ਹੈ। ਤੁਸੀਂ ਜਰਾ ਇੱਥੇ ਦੀ ਅਪਰਾਧ ਦਰ ਤਾਂ ਦੇਖੋ। ਇਹ ਹੌਸਲਾ ਦਿੰਦਾ ਹੋਇਆ ਰਮਨਦੀਪ ਸਿੰਘ ਨਿਊਜ਼ੀਲੈਂਡ ਪੁੱਜ ਗਿਆ, ਪਰ ਉਸ ਨੂੰ ਕੁਝ ਸਮੇਂ ਬਾਅਦ ਹੀ ਦੋ ਸਿਰਫਿਰਿਆਂ ਨੇ ਬਿਨਾਂ ਕਿਸੇ ਵਜ੍ਹਾ ਦੇ ਕੁੱਟ-ਕੁੱਟ ਕੇ ਮਾਰ ਦਿੱਤਾ।
ਜਦੋਂ ਉਹ ਵੈਸਟ ਆਕਲੈਂਡ ਰਿਜ਼ਰਵ ਨੂੰ ਬੰਦ ਕਰਨ ਲਈ ਜਾ ਰਿਹਾ ਸੀ, ਜੋ ਕਿ ਉਸ ਦੀ ਸੁਰੱਖਿਆ ਗਾਰਡ ਦੀ ਨੌਕਰੀ ਵਜੋਂ ਉਸ ਦਾ ਫਰਜ਼ ਸੀ। ਜਦੋਂ ਅੱਜ ਆਕਲੈਂਡ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਫੈਸਲਾ ਵਕੀਲਾਂ ਨੇ ਪੜ੍ਹ ਕੇ ਸੁਣਾਇਆ ਤਾਂ ਰਮਨਦੀਪ ਸਿੰਘ ਦੀ ਭੈਣ ਫੁੱਟ-ਫੁੱਟ ਕੇ ਰੋਈ। ਉਸਨੇ ਕਿਹਾ, "ਉਹ ਮੇਰਾ ਸਭ ਤੋਂ ਚੰਗਾ ਦੋਸਤ ਸੀ, ਮੇਰਾ ਐਂਕਰ ਸੀ, ਮੇਰਾ ਗਾਈਡ ਸੀ।" ਭੈਣ ਦੀਆਂ ਇਹਨਾਂ ਭਾਵਨਾਵਾਂ ਨੂੰ ਦੇਖਣ ਤੋਂ ਬਾਅਦ ਜਸਟਿਸ ਜੈਫਰੀ ਵਿਨਿੰਗ ਨੇ ਫੈਸਲਾ ਸੁਣਾਇਆ। ਉਹਨਾਂ ਨੇ ਪੱਛਮੀ ਆਕਲੈਂਡ ਵਿੱਚ ਰਮਨਦੀਪ ਸਿੰਘ ਦੇ ਬੇਰਹਿਮੀ ਨਾਲ ਕਤਲ ਕਰਨ ਲਈ ਲੋਰੇਂਜ਼ੋ ਟੈਂਜ਼ੀਰਾ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ। ਇਸ ਦੌਰਾਨ ਜੱਜ ਨੇ ਕਿਹਾ, "ਮੈਂ ਮੰਨਦਾ ਹਾਂ ਕਿ ਸਿੰਘ ਦਾ ਕਤਲ ਬਹੁਤ ਬੇਰਹਿਮੀ ਨਾਲ ਕੀਤਾ ਗਿਆ ਹੈ। ਮਿਸਟਰ ਸਿੰਘ ਦਾ ਕਤਲ ਬਿਨਾਂ ਕਿਸੇ ਭੜਕਾਹਟ ਦੇ ਕੀਤਾ ਗਿਆ ਹੈ। ਉਹ ਤਾਂ ਸਿਰਫ ਆਪਣਾ ਕੰਮ ਕਰ ਰਿਹਾ ਸੀ।" ਜ਼ਿਕਰਯੋਗ ਹੈ ਕਿ ਇਹ ਕਤਲ ਦਸੰਬਰ 2023 ਦੇ ਵਿੱਚ ਹੋਇਆ ਸੀ, ਜਦੋਂ ਰਮਨਦੀਪ ਸਿੰਘ ਰਾਇਲ ਰਿਜ਼ਰਵ ਪਾਰਕ ਵਿੱਚ ਜਾ ਰਿਹਾ ਸੀ ਤਾਂ ਟੰਗੀਰਾ ਨੇ ਉਸ ਉੱਤੇ ਹਮਲਾ ਕਰ ਦਿੱਤਾ ਤੇ ਉਸ ਨੂੰ ਬੁਰੀ ਤਰ੍ਹਾਂ ਨਾਲ ਜ਼ਖਮੀ ਕਰ ਦਿੱਤਾ। ਉਸ ਤੋਂ ਬਾਅਦ ਉਹ ਜ਼ਖਮਾਂ ਦੀ ਤਾਬ ਨਾ ਸਹਿੰਦਾ ਹੋਇਆ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਅਦਾਲਤ ਵਿੱਚ ਟੰਗੀਰਾ ਨੇ ਮੰਨਿਆ ਕਿ ਉਸਨੇ ਰਮਨਦੀਪ ਸਿੰਘ ਦੀ ਹੱਤਿਆ ਕੀਤੀ ਹੈ। ਉਸ ਦੇ ਨਾਲ ਇੱਕ 17 ਸਾਲਾਂ ਦਾ ਨੌਜਵਾਨ ਵੀ ਸੀ, ਜੋ ਕਿ ਹਮਲੇ ਦੇ ਵਿੱਚ ਸ਼ਾਮਲ ਸੀ, ਪਰ ਅਦਾਲਤ ਨੇ ਉਸ ਨੂੰ ਮਾਨਸਿਕ ਤੌਰ ਤੇ ਮੁਕੱਦਮਾ ਚਲਾਉਣ ਯੋਗ ਨਹੀਂ ਮੰਨਿਆ। ਰਮਨਦੀਪ ਸਿੰਘ, ਜੋ ਕਿ ਪੰਜਾਬ ਦੇ ਕੋਟਲੀ ਸ਼ਾਹਪੁਰ ਤੋਂ 2018 ਦੇ ਵਿੱਚ ਵਿਦਿਆਰਥੀ ਵੀਜ਼ੇ ਤੇ ਨਿਊਜ਼ੀਲੈਂਡ ਪੁੱਜਾ ਸੀ, ਉਹ ਇੱਕ ਸੁਰੱਖਿਆ ਕੰਪਨੀ ਦੇ ਵਿੱਚ ਆਰਮ ਗਾਰਡ ਵਜੋਂ ਕੰਮ ਕਰਦਾ ਸੀ। ਭਾਈਚਾਰੇ ਨੇ ਇੱਕ ਫੰਡਰੇਜ਼ਰ ਮੁਹਿੰਮ ਰਾਹੀਂ ਲਗਭਗ $10,000 ਇਕੱਠੇ ਕਰਕੇ ਉਸ ਦੇ ਪਰਿਵਾਰ ਦੀ ਮਦਦ ਵੀ ਕੀਤੀ ਸੀ। ਉਸ ਦੇ ਪਰਿਵਾਰ ਅਤੇ ਦੋਸਤਾਂ ਨੇ ਦੱਸਿਆ ਕਿ ਰਮਨਦੀਪ ਸਿੰਘ ਬਹੁਤ ਵਧੀਆ ਮੁੰਡਾ ਸੀ। ਉਹ ਬਹੁਤ ਇਮਾਨਦਾਰੀ ਨਾਲ ਆਪਣਾ ਕੰਮ ਕਰਦਾ ਸੀ ਤੇ ਹਰ ਰੋਜ਼ ਇੱਥੇ ਦੀਆਂ ਗੱਲਾਂ ਪੰਜਾਬ 'ਚ ਆਪਣੀ ਮਾਂ ਨਾਲ ਸਾਂਝੀਆਂ ਵੀ ਕਰਿਆ ਕਰਦਾ ਸੀ। ਅਦਾਲਤ ਵਿੱਚ ਬਚਾਅ ਪੱਖ ਦੇ ਵਕੀਲ ਵਿਵੀਅਨ ਫੈਨ ਨੇ ਆਪਣੇ ਮੁਵੱਕਿਲ ਵੱਲੋਂ ਅਦਾਲਤ ਨੂੰ ਮੁਆਫ਼ੀ ਪੱਤਰ ਵੀ ਸੌਂਪਿਆ, ਪਰ ਜਸਟਿਸ ਵੈਨਿੰਗ ਨੇ ਸਹਿਮਤੀ ਪ੍ਰਗਟਾਈ ਕਿ ਉਸ ਦਾ ਪਛਤਾਵਾ ਪੱਤਰ ਨਕਲੀ ਲੱਗਦਾ ਹੈ। ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ ਹਮਲੇ ਨੂੰ ਰੋਕਣ ਲਈ ਮੌਕਾ ਸੀ, ਪਰ ਤੁਸੀਂ ਆਪਣੇ ਨਾਲ ਦੇ ਨੂੰ ਉਤਸ਼ਾਹਿਤ ਕੀਤਾ ਤੇ ਕੁੱਟਮਾਰ ਕਰਦੇ ਰਹੇ। ਜਸਟਿਸ ਵੈਨਿੰਗ ਨੇ ਟੰਗੀਰਾ ਨੂੰ ਕਿਹਾ ਕਿ ਤੁਸੀਂ ਸਰੀਰਕ ਤੌਰ ਤੇ ਬਹੁਤ ਰਿਸ਼ਟ-ਪੁਸ਼ਟ ਹੋ ਤੇ ਮ੍ਰਿਤਕ ਨੌਜਵਾਨ ਬਹੁਤ ਹੀ ਪਤਲਾ ਤੇ ਛੋਟੇ ਕੱਦ ਵਾਲਾ ਸੀ, ਪਰ ਫਿਰ ਵੀ ਤੁਸੀਂ ਉਸ ਤੇ ਰਹਿਮ ਨਹੀਂ ਕੀਤਾ। ਤੁਹਾਡੇ ਕੋਲ ਆਪਣੀ ਜ਼ਿੰਦਗੀ ਬਦਲਣ ਦਾ ਮੌਕਾ ਸੀ, ਪਰ ਤੁਸੀਂ ਅਸਫਲ ਰਹੇ। ਜੱਜ ਨੇ ਕਿਹਾ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਸੀ ਕਿ ਮਿਸਟਰ ਸਿੰਘ ਵਿਰੁੱਧ ਹਿੰਸਾ ਅਤਿਅੰਤ ਅਤੇ ਅਸਵੀਕਾਰਨਯੋਗ ਸੀ।
ਜਿਸ ਦਿਨ ਰਮਨਦੀਪ ਸਿੰਘ ਭਾਰਤ ਤੋਂ ਨਿਊਜ਼ੀਲੈਂਡ ਪੁੱਜਿਆ ਸੀ ਅਤੇ ਉਸਨੇ ਇੱਕ ਨਵੀਂ ਸ਼ੁਰੂਆਤ ਕੀਤੀ ਸੀ, ਤਾਂ ਉਸਦੇ ਮਾਪੇ ਬੇਹੱਦ ਚਿੰਤਿਤ ਸਨ, ਪਰ ਉਸਨੇ ਸਭ ਨੂੰ ਭਰੋਸਾ ਦਿੱਤਾ ਕਿ ਸਭ ਠੀਕ ਹੋ ਜਾਵੇਗਾ। ਉਸਨੇ ਦੱਸਿਆ ਕਿ ਉਸ ਦਾ ਨਵਾਂ ਦੇਸ਼ ਬਹੁਤ ਹੀ ਸੁਰੱਖਿਅਤ ਹੈ। ਤੁਸੀਂ ਜਰਾ ਇੱਥੇ ਦੀ ਅਪਰਾਧ ਦਰ ਤਾਂ ਦੇਖੋ। ਇਹ ਹੌਸਲਾ ਦਿੰਦਾ ਹੋਇਆ ਰਮਨਦੀਪ ਸਿੰਘ ਨਿਊਜ਼ੀਲੈਂਡ ਪੁੱਜ ਗਿਆ, ਪਰ ਉਸ ਨੂੰ ਕੁਝ ਸਮੇਂ ਬਾਅਦ ਹੀ ਦੋ ਸਿਰਫਿਰਿਆਂ ਨੇ ਬਿਨਾਂ ਕਿਸੇ ਵਜ੍ਹਾ ਦੇ ਕੁੱਟ-ਕੁੱਟ ਕੇ ਮਾਰ ਦਿੱਤਾ, ਜਦੋਂ ਉਹ ਵੈਸਟ ਆਕਲੈਂਡ ਰਿਜ਼ਰਵ ਨੂੰ ਬੰਦ ਕਰਨ ਲਈ ਜਾ ਰਿਹਾ ਸੀ, ਜੋ ਕਿ ਉਸ ਦੀ ਸੁਰੱਖਿਆ ਗਾਰਡ ਦੀ ਨੌਕਰੀ ਵਜੋਂ ਉਸ ਦਾ ਫਰਜ਼ ਸੀ। ਜਦੋਂ ਅੱਜ ਆਕਲੈਂਡ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਫੈਸਲਾ ਵਕੀਲਾਂ ਨੇ ਪੜ੍ਹ ਕੇ ਸੁਣਾਇਆ, ਤਾਂ ਰਮਨਦੀਪ ਸਿੰਘ ਦੀ ਭੈਣ ਫੁੱਟ-ਫੁੱਟ ਕੇ ਰੋਈ। ਉਸਨੇ ਕਿਹਾ, "ਉਹ ਮੇਰਾ ਸਭ ਤੋਂ ਚੰਗਾ ਦੋਸਤ ਸੀ, ਮੇਰਾ ਐਂਕਰ ਸੀ, ਮੇਰਾ ਗਾਈਡ ਸੀ।" ਭੈਣ ਦੀਆਂ ਇਹਨਾਂ ਭਾਵਨਾਵਾਂ ਨੂੰ ਦੇਖਣ ਤੋਂ ਬਾਅਦ ਜਸਟਿਸ ਜੈਫਰੀ ਵਿਨਿੰਗ ਨੇ ਫੈਸਲਾ ਸੁਣਾਇਆ। ਉਹਨਾਂ ਨੇ ਪੱਛਮੀ ਆਕਲੈਂਡ ਵਿੱਚ ਰਮਨਦੀਪ ਸਿੰਘ ਦੇ ਬੇਰਹਿਮੀ ਨਾਲ ਕਤਲ ਕਰਨ ਲਈ ਲੋਰੇਂਜ਼ੋ ਟੈਂਜ਼ੀਰਾ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ। ਇਸ ਦੌਰਾਨ ਜੱਜ ਨੇ ਕਿਹਾ, "ਮੈਂ ਮੰਨਦਾ ਹਾਂ ਕਿ ਸਿੰਘ ਦਾ ਕਤਲ ਬਹੁਤ ਬੇਰਹਿਮੀ ਨਾਲ ਕੀਤਾ ਗਿਆ ਹੈ। ਮਿਸਟਰ ਸਿੰਘ ਦਾ ਕਤਲ ਬਿਨਾਂ ਕਿਸੇ ਭੜਕਾਹਟ ਦੇ ਕੀਤਾ ਗਿਆ ਹੈ। ਉਹ ਤਾਂ ਸਿਰਫ ਆਪਣਾ ਕੰਮ ਕਰ ਰਿਹਾ ਸੀ।" ਜ਼ਿਕਰਯੋਗ ਹੈ ਕਿ ਇਹ ਕਤਲ ਦਸੰਬਰ 2023 ਦੇ ਵਿੱਚ ਹੋਇਆ ਸੀ, ਜਦੋਂ ਰਮਨਦੀਪ ਸਿੰਘ ਰਾਇਲ ਰਿਜ਼ਰਵ ਪਾਰਕ ਵਿੱਚ ਜਾ ਰਿਹਾ ਸੀ ਤਾਂ ਟੰਗੀਰਾ ਨੇ ਉਸ ਉੱਤੇ ਹਮਲਾ ਕਰ ਦਿੱਤਾ ਤੇ ਉਸ ਨੂੰ ਬੁਰੀ ਤਰ੍ਹਾਂ ਨਾਲ ਜ਼ਖਮੀ ਕਰ ਦਿੱਤਾ। ਉਸ ਤੋਂ ਬਾਅਦ ਉਹ ਜ਼ਖਮਾਂ ਦੀ ਤਾਬ ਨਾ ਸਹਿੰਦਾ ਹੋਇਆ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਅਦਾਲਤ ਵਿੱਚ ਟੰਗੀਰਾ ਨੇ ਮੰਨਿਆ ਕਿ ਉਸਨੇ ਰਮਨਦੀਪ ਸਿੰਘ ਦੀ ਹੱਤਿਆ ਕੀਤੀ ਹੈ। ਉਸ ਦੇ ਨਾਲ ਇੱਕ 17 ਸਾਲਾਂ ਦਾ ਨੌਜਵਾਨ ਵੀ ਸੀ, ਜੋ ਕਿ ਹਮਲੇ ਦੇ ਵਿੱਚ ਸ਼ਾਮਲ ਸੀ, ਪਰ ਅਦਾਲਤ ਨੇ ਉਸ ਨੂੰ ਮਾਨਸਿਕ ਤੌਰ ਤੇ ਮੁਕੱਦਮਾ ਚਲਾਉਣ ਯੋਗ ਨਹੀਂ ਮੰਨਿਆ। ਰਮਨਦੀਪ ਸਿੰਘ, ਜੋ ਕਿ ਪੰਜਾਬ ਦੇ ਕੋਟਲੀ ਸ਼ਾਹਪੁਰ ਤੋਂ 2018 ਦੇ ਵਿੱਚ ਵਿਦਿਆਰਥੀ ਵੀਜ਼ੇ ਤੇ ਨਿਊਜ਼ੀਲੈਂਡ ਪੁੱਜਾ ਸੀ, ਉਹ ਇੱਕ ਸੁਰੱਖਿਆ ਕੰਪਨੀ ਦੇ ਵਿੱਚ ਆਰਮ ਗਾਰਡ ਵਜੋਂ ਕੰਮ ਕਰਦਾ ਸੀ। ਭਾਈਚਾਰੇ ਨੇ ਇੱਕ ਫੰਡਰੇਜ਼ਰ ਮੁਹਿੰਮ ਰਾਹੀਂ ਲਗਭਗ $10,000 ਇਕੱਠੇ ਕਰਕੇ ਉਸ ਦੇ ਪਰਿਵਾਰ ਦੀ ਮਦਦ ਵੀ ਕੀਤੀ ਸੀ। ਉਸ ਦੇ ਪਰਿਵਾਰ ਅਤੇ ਦੋਸਤਾਂ ਨੇ ਦੱਸਿਆ ਕਿ ਰਮਨਦੀਪ ਸਿੰਘ ਬਹੁਤ ਵਧੀਆ ਮੁੰਡਾ ਸੀ। ਉਹ ਬਹੁਤ ਇਮਾਨਦਾਰੀ ਨਾਲ ਆਪਣਾ ਕੰਮ ਕਰਦਾ ਸੀ ਤੇ ਹਰ ਰੋਜ਼ ਇੱਥੇ ਦੀਆਂ ਗੱਲਾਂ ਪੰਜਾਬ 'ਚ ਆਪਣੀ ਮਾਂ ਨਾਲ ਸਾਂਝੀਆਂ ਵੀ ਕਰਿਆ ਕਰਦਾ ਸੀ। ਅਦਾਲਤ ਵਿੱਚ ਬਚਾਅ ਪੱਖ ਦੇ ਵਕੀਲ ਵਿਵੀਅਨ ਫੈਨ ਨੇ ਆਪਣੇ ਮੁਵੱਕਿਲ ਵੱਲੋਂ ਅਦਾਲਤ ਨੂੰ ਮੁਆਫੀ ਪੱਤਰ ਵੀ ਸੌਂਪਿਆ, ਪਰ ਜਸਟਿਸ ਵੈਨਿੰਗ ਨੇ ਸਹਿਮਤੀ ਪ੍ਰਗਟਾਈ ਕਿ ਉਸ ਦਾ ਪਛਤਾਵਾ ਪੱਤਰ ਨਕਲੀ ਲੱਗਦਾ ਹੈ। ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ ਹਮਲੇ ਨੂੰ ਰੋਕਣ ਲਈ ਮੌਕਾ ਸੀ, ਪਰ ਤੁਸੀਂ ਆਪਣੇ ਨਾਲ ਦੇ ਨੂੰ ਉਤਸ਼ਾਹਿਤ ਕੀਤਾ ਤੇ ਕੁੱਟਮਾਰ ਕਰਦੇ ਰਹੇ। ਜਸਟਿਸ ਵੈਨਿੰਗ ਨੇ ਟੰਗੀਰਾ ਨੂੰ ਕਿਹਾ ਕਿ ਤੁਸੀਂ ਸਰੀਰਕ ਤੌਰ ਤੇ ਬਹੁਤ ਰਿਸ਼ਟ-ਪੁਸ਼ਟ ਹੋ ਤੇ ਮ੍ਰਿਤਕ ਨੌਜਵਾਨ ਬਹੁਤ ਹੀ ਪਤਲਾ ਤੇ ਛੋਟੇ ਕੱਦ ਵਾਲਾ ਸੀ, ਪਰ ਫਿਰ ਵੀ ਤੁਸੀਂ ਉਸ ਤੇ ਰਹਿਮ ਨਹੀਂ ਕੀਤਾ। ਤੁਹਾਡੇ ਕੋਲ ਆਪਣੀ ਜ਼ਿੰਦਗੀ ਬਦਲਣ ਦਾ ਮੌਕਾ ਸੀ, ਪਰ ਤੁਸੀਂ ਅਸਫਲ ਰਹੇ।
ਜੱਜ ਨੇ ਕਿਹਾ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਸੀ ਕਿ ਮਿਸਟਰ ਸਿੰਘ ਵਿਰੁੱਧ ਹਿੰਸਾ।